ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਸੀਰ ਮਹਿਰਾਜ, ਗੱਲ ਕਿਰਤੀ ਲੋਕਾਂ ਦੀ ਚੈਨਲ ਵੱਲੋਂ। ਅੱਜ ਫਿਰੋਜ਼ਪੁਰ ਦੀ ਰੈਲੀ ਦੇ ਵਿੱਚ ਜੋ ਪਿਛਲੇ ਦਿਨ ਕਾਫੀ ਇਹ ਮਸਲਾ ਭਖਿਆ ਵਾ ਹੈਗਾ, ਮੋਦੀ ਦੀ ਪੰਜਾਬ ਫੇਰੀ ਦੌਰਾਨ ਕਿਸਾਨ ਆਗੂਆਂ ਤੇ ਮਜ਼ਦੂਰ ਆਗੂਆਂ ਤੇ ਇਹ ਪਰਚੇ ਪਾਏ ਗਏ ਸੀ ਤੇ ਅੱਜ ਸਾਡੇ ਨਾਲ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਕੁਲਵੰਤ ਸਿੰਘ ਜੀ ਸੇਲਬਰਾਹ। ਅੱਜ ਆਪਾਂ ਉਹਨਾਂ ਤੋਂ ਲੈਂਦੇ ਹਾਂ ਜਾਣਕਾਰੀ ਵੀ ਕਿੰਨੇ ਆਗੂਆਂ ਤੇ ਪਰਚੇ ਪਏ, ਅਸਲ ਵਿੱਚ ਕਾਰਨ ਕੀ ਸੀ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਪ੍ਰਧਾਨ ਜੀ, ਜੋ ਪਿਛਲੇ ਦਿਨੀ ਮਤਲਬ ਕਿ ਕਾਫੀ ਇਹ ਮਸਲਾ ਭਖਿਆ ਵਾ ਗਾ ਤੇ ਕਿਸਾਨ ਆਗੂਆਂ ਤੇ ਮਜ਼ਦੂਰ ਆਗੂਆਂ ਤੇ ਜਿਹੜੇ ਪਰਚੇ ਪਾਏ ਆ, ਕੀ ਇੱਕ ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਅਸਲ ਦੇ ਵਿੱਚ ਅੱਜ ਅਸੀਂ ਫਿਰੋਜ਼ਪੁਰ ਦੇ ਐਸਐਸਪੀ ਦਫ਼ਤਰ ਦੇ ਮੂਹਰੇ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਅਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ ਦੇ ਸੱਦੇ ਤੇ ਜਿਹੜਾ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਕੀਤਾ ਗਾ, ਅਸਲ ਦੇ ਵਿੱਚ ਇਹ ਇਕੱਠ ਕਰਨ ਦੀ ਸਾਨੂੰ ਲੋੜ ਕੀ ਪੈ ਗਈ? ਅੱਜ ਤੋਂ ਲਗਭਗ 3 ਸਾਲ ਪਹਿਲਾਂ ਪ੍ਰਧਾਨ ਮੰਤਰੀ ਫਿਰੋਜ਼ਪੁਰ ਰੈਲੀ ਦੇ ਵਿੱਚ ਸੰਬੋਧਨ ਉਹਨਾਂ ਨੇ ਕਰਨ ਆਉਣਾ ਸੀਗਾ। ਮੌਸਮ ਕਾਫੀ ਖਰਾਬ ਸੀਗਾ। ਬਿਨਾਂ ਜਾਣਕਾਰੀ ਤੋਂ ਪ੍ਰਧਾਨ ਮੰਤਰੀ ਜਾਣਾ ਤਾਂ ਉਹਨਾਂ ਨੇ ਜਹਾਜ਼ ਰਾਹੀਂ ਸੀਗਾ, ਮੁੜ ਕੇ ਵਾਇਆ ਗੱਡੀਆਂ ਰਾਹੀਂ, ਰੋਡ ਰਾਹੀਂ ਉਹਨਾਂ ਨੇ ਕਰਤਾ। ਕਿਸਾਨਾਂ ਦਾ ਇਹ ਸੀਗਾ, ਕਿਸਾਨਾਂ ਤੇ ਮਜ਼ਦੂਰ ਜਥੇਬੰਦੀਆਂ ਦਾ ਵੀ ਪ੍ਰਧਾਨ ਮੰਤਰੀ ਦਾ ਵਿਰੋਧ ਕਰ ਰਹੇ ਸੀਗੇ, ਕਿਉਂਕਿ ਸੱਦਾ ਸੀਗਾ ਇਹ। ਜੋ ਪਹਿਲਾਂ ਅੰਦੋਲਨ ਚੱਲਿਆ ਸੀ, ਦਿੱਲੀ ਅੰਦੋਲਨ, ਉਹਦੇ ਵਿੱਚ ਜੋ ਮੰਗਾਂ ਸੈਂਟਰ ਸਰਕਾਰ ਨੇ ਆਖੀਆਂ ਸੀਗੀਆਂ, ਉਹ ਮੰਨੀਆਂ ਨਹੀਂ ਸੀ, ਕਰਕੇ ਪੰਜਾਬ ਦੀਆਂ ਜਿਹੜੀਆਂ ਜਥੇਬੰਦੀਆਂ ਉਹਨਾਂ ਵੱਲੋਂ ਵਿਰੋਧ ਕਰਨ ਦਾ ਸੱਦਾ ਸੀਗਾ। ਕਿਸਾਨ ਮਜ਼ਦੂਰ ਜਿਹੜੇ ਉਹ ਜ਼ਿਲ੍ਹਾ ਹੈੱਡਕੁਆਟਰਾਂ ਵੱਲ ਜਾ ਰਹੇ ਸੀਗੇ, ਕਿਸੇ ਨੂੰ ਕੋਈ ਜਾਣਕਾਰੀ ਨਹੀਂ ਸੀ। ਪ੍ਰਧਾਨ ਮੰਤਰੀ ਜਦੋਂ ਵਾਇਆ ਰੋਡ ਆਉਂਦਾ, ਵੈਸੇ ਤਾਂ ਜਿਹੜੀ ਰੈਲੀ ਸੀਗੀ ਫਿਰੋਜ਼ਪੁਰ ਰੈਲੀ, ਉਹਦੇ ਵਿੱਚ ਜਿੰਨਾ ਇਹਨਾਂ ਨੇ ਇਕੱਠ, ਕਿਉਂਕਿ ਦੇਸ਼ ਦਾ ਪ੍ਰਧਾਨ ਮੰਤਰੀ ਆਉਣਾ ਸੀਗਾ, ਲੱਖਾਂ ਦੇ ਵਿੱਚ ਇਕੱਠ ਹੋਣਾ ਸੀ, ਪਰ ਪਤਾ ਲੱਗਿਆ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਜਾਂ ਪੰਜਾਬ ਦੇ ਲੋਕਾਂ ਦੇ ਅੰਦਰ ਵਿਰੋਧ ਹੀ ਇੰਨਾ ਸੀਗਾ, ਕਿਉਂਕਿ ਉਹਨਾਂ ਦੀਆਂ ਮੰਗਾਂ ਜਿਹੜੀਆਂ ਨਹੀਂ ਮੰਨੀਆਂ ਗਈਆਂ ਸੀ। ਮਸਾਂ ਹੀ 500-400 ਦਾ ਇਕੱਠ ਸੀਗਾ। ਇਸ ਕਰਕੇ ਉਹਨਾਂ ਨੇ ਫਿਰ ਜਦੋਂ ਪੂਰੀ ਰਿਪੋਰਟ ਰਾਹੀਂ ਪਤਾ ਕਰਿਆ, ਪੰਜਾਬ ਇੰਟੈਲੀਜੈਂਸ ਰਾਹੀਂ ਪਤਾ ਕਰਿਆ, ਆਈਬੀ ਰਾਹੀਂ ਪਤਾ ਕੀਤਾ, 500-400 ਦਾ ਇਕੱਠ, ਉਹਨਾਂ ਨੇ ਫਿਰ ਇਹਨੂੰ ਕਿਸੇ ਮਸਲੇ ਨੂੰ ਬਦਲਣ ਦੀ ਖਾਤਰ ਜਾਂ ਇਹਨੂੰ ਬਦਲਿਆ ਕਿਵੇਂ ਜਾਵੇ, ਰੰਗਤ ਕਿਵੇਂ ਹੋਰ ਦਿੱਤੀ ਜਾਵੇ, ਉਹਨਾਂ ਨੇ ਵਾਇਆ ਰੋਡ ਰਾਹੀਂ ਕਰ ਲਿਆ। ਉੱਥੇ ਇਹ ਬਹਾਨਾ ਲਾ ਕੇ ਮੁੜ ਗਏ ਉਹ ਵੀ ਸਾਨੂੰ ਤਾਂ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਪ੍ਰਧਾਨ ਮੰਤਰੀ ਦੀ ਜਿਹੜੀ ਸੁਰੱਖਿਆ, ਉਹ ਬਹੁਤ ਜ਼ੈੱਡ ਸੁਰੱਖਿਆ ਹੁੰਦੀ ਆ। ਇੱਕ ਆਮ ਐਮਐਲਏ ਆ ਜਾਂ ਕੋਈ ਪਿੰਡ ਦਾ ਸਰਪੰਚ ਵੀ ਆ ਜਾਂ ਪਿੰਡ ਦੇ ਕੋਈ ਚੌਧਰੀ ਵੀ ਹੁੰਦੇ ਆ, ਉਹਨਾਂ ਦੀ ਦੁਬਾਰੇ ਵੀ ਇੰਨੀ ਭੀੜ ਹੁੰਦੀ ਆ, ਮਤਲਬ ਇੱਕ ਉਹਨਾਂ ਦੀ ਫੋਰਸ ਦੀ, ਤੁਸੀਂ ਨੇੜੇ ਨਹੀਂ ਲੱਗ ਸਕਦੇ। ਪ੍ਰਧਾਨ ਮੰਤਰੀ ਦੇ 5-5 ਕਿਲੋਮੀਟਰ ਤੱਕ ਚਿੜੀ ਨਹੀਂ ਫੜਕਣ ਦਿੰਦੇ, ਤਾਂ ਆਮ ਲੋਕਾਂ ਨੇ ਮਾਰਨ ਦੀ ਕੋਸ਼ਿਸ਼ ਕਿਵੇਂ ਕਰ ਲਈ, ਇਹ ਇੱਕ ਬਹੁਤ ਵੱਡਾ ਸਵਾਲ ਆ। ਇਸ ਕਰਕੇ ਉਹਨਾਂ ਨੇ ਰੋਡ ਰੋਕਣ ਦਾ ਪਰਚਾ ਦਰਜ ਕਰਤਾ ਸੀਗਾ। ਉਸ ਤੋਂ ਬਾਅਦ ਉਹਨਾਂ ਦੀਆਂ ਥਾਣੇ 'ਚ ਜ਼ਮਾਨਤਾਂ ਹੋ ਗਈਆਂ ਸੀਗੀਆਂ।
ਉਸ ਤੋਂ ਬਾਅਦ ਫੇਰ ਜਦੋਂ ਭਗਵੰਤ ਮਾਨ ਸਰਕਾਰ ਆਈ ਆ, ਇਹਨਾਂ ਨੇ ਇੱਕ ਸੈੱਟ ਬਣਾ ਕੇ 307 ਦਾ ਜਿਹੜਾ ਪਰਚਾ ਦਰਜ ਕੀਤਾ। ਉਸ ਪਰਚੇ ਨੂੰ ਅੱਜ ਰੱਦ ਕਰਾਉਣ ਦੀ ਖਾਤਰ ਅਸੀਂ ਐਸਐਸਪੀ ਦਫ਼ਤਰ ਜਿਹੜਾ ਫਿਰੋਜ਼ਪੁਰ ਵਿਖੇ ਬਹੁਤ ਵਿਸ਼ਾਲ ਜਿਹੜਾ ਇਕੱਠ ਕੀਤਾ ਹੈਗਾ। ਆਉਣ ਵਾਲੇ ਦਿਨਾਂ ਦੇ ਅੰਦਰ ਜੇ ਇਹਨੂੰ ਪਰਚੇ ਨੂੰ ਰੱਦ ਨਾ ਕੀਤਾ, ਧਾਰਾਵਾਂ ਜਿਹੜੀਆਂ 307 ਦੀਆਂ ਵੀ ਪ੍ਰਧਾਨ ਮੰਤਰੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ, ਇਹ ਧਾਰਾਵਾਂ ਰੱਦ ਨਾ ਕੀਤੀਆਂ ਤਾਂ ਆਉਣ ਵਾਲੇ ਸਮੇਂ ਵਿੱਚ ਜਦੋਂ ਤੱਕ ਇਹ ਪਰਚੇ ਰੱਦ ਨਹੀਂ ਹੁੰਦੇ, ਉਦੋਂ ਤੱਕ ਸੰਘਰਸ਼ ਆ ਜਿਹੜਾ ਜਾਰੀ ਰਹੂਗਾ।
ਪ੍ਰਧਾਨ ਜੀ, ਸੁਣਨ ਦੇ ਵਿੱਚ ਇੱਕ ਇਹ ਆਇਆ ਵੀ ਜਿਹੜੇ ਮਤਲਬ ਕਿ ਆਗੂ ਉਸ ਇਕੱਠ ਦੇ ਵਿੱਚ, ਉਸ ਕਾਫਲੇ ਵਿੱਚ ਹੈ ਹੀ ਨਹੀਂ ਸੀਗੇ, ਪਰਚੇ ਉਹਨਾਂ ਤੇ ਵੀ ਦਰਜ ਹੋਇਆ, ਕਿੰਨੀ ਕੁ ਸੱਚਾਈ ਹੈ?
ਬਿਲਕੁਲ ਠੀਕ ਆ। ਜਦੋਂ ਆਪਾਂ ਇਸ ਨੂੰ ਕਹਿ ਦਿੱਤਾ ਵੀ ਝੂਠਾ ਪਰਚਾ ਗਾ, ਬਹੁਤ ਸਾਰੇ ਜਿਹੜੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਆਗੂ ਆ ਪੰਜਾਬ ਦੇ, ਜਿਹਦੇ ਵਿੱਚ ਬਲਦੇਵ ਜੀਰਾ ਤੇ ਹੋਰ ਵੱਡੇ ਵੱਡੇ ਆਗੂ ਹੈਗੇ ਆ, ਤੇ ਨਾਲ ਹੀ ਇੱਧਰੋਂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦੇ ਆਗੂ ਆ, ਜਿਹਦੇ ਵਿੱਚ ਆਪਣਾ ਸਾਡੇ ਸੂਬੇ ਦੇ ਮੀਤ ਪ੍ਰਧਾਨ ਦਿਲਬਾਗ ਸਿੰਘ ਜੀਰਾ ਹੈਗੇ ਨੇ, ਸੂਬਾ ਕਮੇਟੀ ਮੈਂਬਰ ਸੰਦੀਪ ਕਲੋਰੀ ਹੈਗਾ ਗਾ, ਗਿਆਨ ਸਿੰਘ ਸਾਹਾਂ ਵਾਲਾ ਬਲਾਕ ਜੀਰੇ ਦਾ ਪ੍ਰਧਾਨ ਹੈਗਾ ਗਾ, ਤੇ ਜਗਸੀਰ ਸਿੰਘ ਜੱਗਾ ਜਿਹੜਾ ਸੈਕਟਰੀ ਆ ਬਲਾਕ ਜੀਰੇ ਦਾ। ਪੰਜਾਬ ਇਹ ਚਾਰ ਮਤਲਬ ਆਗੂਆਂ ਤੇ ਇਹਨਾਂ ਤੇ ਵੀ ਪਰਚਾ ਦਰਜ ਕੀਤਾ ਹੈਗਾ ਗਾ। ਇਸ ਕਰਕੇ ਲੜਾਈ ਸਾਡੀ ਇਕੱਠੀ ਆ, ਲੜਾਈ ਲੰਮੀ ਆ। ਇਹਨੂੰ ਅਸੀਂ ਅੰਤਮ ਰੂਪ ਤੱਕ ਪਹੁੰਚਾਉਣ ਦੀ ਖਾਤਰ ਪੰਜਾਬ ਸਰਕਾਰ ਜਿਹੜਾ ਹੈਗਾ ਇਸ ਨੂੰ ਕੰਧ ਤੇ ਲਿਖਿਆ ਪੜ੍ਹ ਲਏ, ਇਹਨਾਂ ਨੂੰ ਰੱਦ ਕਰਾਏ ਬਗੈਰ ਜਥੇਬੰਦੀਆਂ ਨੇ ਦਮ ਨਹੀਂ ਲੈਣਾ।
ਅੱਛਾ ਪ੍ਰਧਾਨ ਜੀ, ਜਿਹੜੇ ਲੋਕ ਹਲੇ ਵੀ ਘਰਾਂ ਦੇ ਵਿੱਚ ਸੁੱਤੇ ਪਏ ਆ, ਅਸਲ ਵਿੱਚ ਉਹ ਇਸ ਮਸਲੇ ਨੂੰ ਇਹ ਸਮਝਦੇ ਵੀ ਇਹ ਤਾਂ ਮਸਲਾ ਯੂਨੀਅਨਾਂ ਦਾ ਹੈਗਾ, ਸਾਡਾ ਕਿਹੜਾ ਇਹ ਮਸਲਾ ਹੈ। ਮੈਂ ਖਾਸ ਕਰਕੇ ਮਜ਼ਦੂਰਾਂ ਨੂੰ, ਜਿਹੜੇ ਘਰਾਂ ਦੇ ਵਿੱਚ ਸੁੱਤੇ ਮਜ਼ਦੂਰ ਹੈਗੇ ਅੱਜ, ਮਤਲਬ ਕਿ ਉਹਨਾਂ ਨੂੰ ਵੱਡੀ ਪੱਧਰ ਤੇ, ਕਿਉਂਕਿ ਨਾਲ ਮਜ਼ਦੂਰ ਮਤਲਬ ਕਿ ਜਥੇਬੰਦੀ ਦੇ ਜਿਹੜੇ ਆਗੂ ਹੈ ਉਹਨਾਂ ਤੇ ਵੀ ਪਰਚੇ ਦਰਜ ਹੋਏ ਹੈਗੇ, ਤੇ ਉਹ ਮਤਲਬ ਕਿ ਉਹਨਾਂ ਨੇ ਆਪਦੀ ਇੱਕ ਬਹੁਤ ਹੀ ਲੋੜ ਨਹੀਂ ਸਮਝੀਗੀ, ਉਹਨਾਂ ਨੂੰ ਸਾਡੇ ਚੈਨਲ ਦੇ ਜ਼ਰੀਏ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਠੀਕ ਆ, ਭਾਵੇਂ ਮਜ਼ਦੂਰ ਪਰਿਵਾਰਾਂ ਦੀਆਂ ਲੱਖ ਜਿਹੜੀਆਂ ਤੰਗੀਆਂ ਤੁਰਸ਼ੀਆਂ ਨੇ, ਹਾਲਤਾਂ ਹੀ ਸਰਕਾਰਾਂ ਨੇ ਕੁਛ ਇਹੋ ਜਿਹੀਆਂ ਬਣਾਤੀਆਂ ਵੀ ਚਾਰੇ ਪਾਸੇ ਟੈਕਸ ਲਾ ਲਾ ਕੇ ਜਾਂ ਹੋਰ ਮਤਲਬ ਸਾਰਾ ਢਾਂਚਾ ਜਿਹੜਾ ਮਸ਼ੀਨੀਕਰਨ ਕਰਕੇ ਮਜ਼ਦੂਰਾਂ ਦੇ ਹੱਥ ਕੋਈ ਰੁਜ਼ਗਾਰ ਤਾਂ ਹੈ ਨਹੀਂਗਾ, ਪਰ ਫਿਰ ਵੀ ਲੜੇ ਬਗੈਰ ਤਾਂ ਕੋਈ ਗੁਜ਼ਾਰਾ ਨਹੀਂ ਨਾ, ਲੜਨਾ ਤਾਂ ਪਊਗਾ। ਸਾਰਿਆਂ ਤੋਂ ਵੱਧ ਜਿਹੜਾ ਪੰਜਾਬ ਦਾ ਵੱਧ ਪੀੜਤ ਤਬਕਾ ਉਹ ਦਲਿਤ ਹੀ ਆ, ਬੇਜ਼ਮੀਨੇ ਆ, ਸਾਧਨਹੀਣ ਆ, ਸਿਆਸੀ ਤੌਰ 'ਤੇ ਵੀ ਸਮਾਜਿਕ ਤੌਰ 'ਤੇ ਵੀ ਦਬਾਏ ਹੋਏ ਇਕੱਲੇ ਪੰਜਾਬ ਦੇ ਦਲਿਤ ਹੀ ਆ। ਇਸ ਕਰਕੇ ਇਹਨਾਂ ਨੂੰ ਅਪੀਲ ਆ, ਤੁਸੀਂ ਪਿੰਡ ਪਿੰਡ ਮਤਲਬ ਆਪਦੀਆਂ ਜਿਹੜੀਆਂ ਜਥੇਬੰਦੀਆਂ ਬਣਾਓ, ਜਥੇਬੰਦੀਆਂ ਦੀ ਗੱਲ ਜ਼ਰੂਰ ਸੁਣਿਆ ਕਰੋ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੇ ਜਿਹੋ ਜਿਹੇ ਕਾਨੂੰਨ ਬਣਾ ਰਹੀ ਆ ਜਾਂ ਜਿਹੋ ਜਿਹੇ ਹਮਲੇ ਆ, ਮਜ਼ਦੂਰਾਂ ਦਾ ਤਾਂ ਇਹਦੇ ਵਿੱਚ ਬਚਣਾ ਹੀ ਕੱਖ ਨਹੀਂ ਗਾ। ਇਸ ਕਰਕੇ ਅਪੀਲ ਆ ਸਾਰਿਆਂ ਨੂੰ ਵੀ ਇਹ ਜੋ ਵੀ ਕੋਈ ਅੰਦੋਲਨ ਚੱਲਦਾ, ਚਾਹੇ ਕਿਸਾਨਾਂ ਨਾਲ ਸੰਬੰਧਿਤ ਆ, ਚਾਹੇ ਮਜ਼ਦੂਰਾਂ ਨਾਲ ਸੰਬੰਧਿਤ ਆ, ਚਾਹੇ ਵਿਦਿਆਰਥੀਆਂ ਨਾਲ ਸੰਬੰਧਿਤ ਆ, ਚਾਹੇ ਕੋਈ ਰੁਜ਼ਗਾਰ ਦਾ ਮਸਲਾ ਹੈਗਾ, ਚਾਹੇ ਸਕੂਲਾਂ ਦਾ ਮਸਲਾ ਹੈਗਾ, ਚਾਹੇ ਕਾਲਜਾਂ ਦਾ ਮਸਲਾ ਹੈਗਾ, ਇਹਨਾਂ ਨੂੰ ਵੀ ਸਰਕਾਰ ਲਗਾਤਾਰ ਹੜੱਪ ਰਹੀ ਆ। ਇਹ ਸਾਰਿਆਂ ਤੋਂ ਵੱਧ ਕਿਸਾਨਾਂ ਦਾ ਤਾਂ ਡੰਗਾ ਲਹਿੰਦਾ ਥੋੜ੍ਹਾ ਥੋੜ੍ਹਾ, ਪਰ ਮਜ਼ਦੂਰਾਂ ਦੇ ਹੱਥ ਪੱਲੇ ਤਾਂ ਕੁਛ ਵੀ ਹੈ ਨਹੀਂ ਗਾ। ਇਸ ਕਰਕੇ ਇਹਨਾਂ ਤੇ ਲੜਨ ਦੀ ਬਹੁਤ ਲੋੜ ਆ। ਸੱਦਾ ਪੰਜਾਬ ਦੇ ਲੋਕਾਂ ਨੂੰ, ਮਜ਼ਦੂਰ ਲੋਕਾਂ ਨੂੰ ਵੀ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲੈਣ ਦੀ ਲੋੜ ਆ ਸਾਨੂੰ।
ਪ੍ਰਧਾਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੇ ਚੈਨਲ ਨੂੰ ਤੁਸੀਂ ਟਾਈਮ ਦਿੱਤਾ, ਆਪਦਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਤੁਹਾਡਾ ਧੰਨਵਾਦ।
ਧੰਨਵਾਦ।